ਰੋਜ਼ ਹੱਥ ਵਿੱਚ ਆਉਂਦਾ।
ਫੋਟੋ ਕਰ ਲਈ ਤਾਂ ਦੱਸ ਦਿਓ।
ਸੱਤੂ ਇੱਕ ਮਿੰਟ, ਸੱਤੂ ਇੱਕ ਮਿੰਟ, ਫੋਟੋ ਕਰ ਲਈ। ਪੱਟੇ ਹੱਥ ਵਿੱਚ ਆਉਂਦਾ। ਹੈਲੋ, ਠੀਕ ਹੈ, ਠੀਕ ਹੈ। ਕੋਈ ਨੀ, ਰੋਜ਼ ਆਉਂਦੇ ਆ। ਹੁਣ ਪੇਪਰ ਪੇਪਰ ਅੱਜ।
ਇੱਕ ਮਿੰਟ ਰੁਕ ਜਾਓ, ਉਹਨਾਂ ਨੂੰ ਸਿੱਧੇ
ਮਾੜਾ ਜਿਹਾ ਬਾਹਰ ਨੂੰ ਕਰ ਲਿਓ।
ਆ ਜਾ ਗੇਟ ਵੱਲ ਨੂੰ ਚੱਲ ਆ ਜਾ।
ਬਸ ਬਹੁਤ ਆ।
ਅੱਛਾ, ਇਹ ਸੋਲਾਂ ਨੌ ਦੀ ਗੱਲ ਹੈ। ਪ੍ਰਦੀਪ ਕੁਮਾਰ ਨਾਮ ਜੀ ਦਾ ਪਰ- ਪ੍ਰਦੀਪ ਕੁਮਾਰ ਭਾਰਦਵਾਜ ਨਾਮ ਦਾ ਆਦਮੀ ਆਪਣੇ ਅ, ਦਫ਼ਤਰ ਅ, ਜਾ ਰਹੇ ਸੀ, ਉਹਦੇ ਕਾਰ ਵੱਲ ਨੂੰ ਜਾ ਰਹੇ ਸੀ, ਜਦੋਂ ਉਹਨਾਂ ਨੂੰ ਇੱਕ ਭਗਵੇਂ ਕੱਪੜੇ 'ਚ ਤੇ ਗੋਲ ਪੱਗ ਬੰਨੀ ਹੋਈ ਇੱਕ ਨਾਮਲੂਮ ਵਿਅਕਤੀ ਮਿਲਿਆ, ਜਿਹਨੇ ਕਿਹਾ ਕਿ ਮੈਂ ਅੰਮ੍ਰਿਤਸਰ ਤੋਂ ਆਇਆ ਤੇ ਮੇਰੀ ਇੱਥੇ ਗੁਰਦੁਆਰਾ ਸਾਹਿਬ ਸੇਵਾ ਲੱਗੀ। ਉਹਨੇ ਗੁਰਦੁਆਰਾ ਸਾਹਿਬ ਦਾ ਰਸਤਾ ਪੁੱਛਿਆ, ਉਹਨੇ ਗੁਰਦੁਆਰਾ ਸਾਹਿਬ ਦਾ ਰਸਤਾ ਦੱਸਤਾ, ਉਹ ਆਪਣੇ ਰਸਤੇ ਚਲਾ ਗਿਆ। ਤੇ ਉਸ ਤੋਂ ਬਾਅਦ ਇੱਕ ਆਦਮੀ ਤੇ ਇੱਕ ਔਰਤ ਆਏ ਉਹਦੇ ਕੋਲੇ। ਉਹਨਾਂ ਨੇ ਦੱਸਿਆ ਵੀ ਐਸ ਇਹੋ ਜਿਹੇ ਕੱਪੜੇ ਪਾਏ ਹੋਏ ਤੁਹਾਨੂੰ ਵੀ ਬਾਬਾ ਜੀ ਮਿਲੇ ਸੀਗੇ ਜੀ, ਜਿਹੜੇ ਬੜੇ ਕਰਨੀ ਵਾਲੇ ਬਾਬਾ ਜੀ ਆ। ਉਹਨਾਂ ਦੀ ਉਹਨਾਂ ਨੇ ਸਲੈਤਾ ਕਰਨੀ ਸ਼ੁਰੂ ਕਰਤੀ ਤੇ ਉਹਨੇ ਚੋਂ ਬਾਬਾ ਜੀ ਵਾਪਸ ਆ ਗਏ। ਤੇ ਉਹ ਪ੍ਰਦੀਪ ਕੁਮਾਰ ਤਾਂ ਵੇਖਦਾ ਰਿਹਾ ਤੇ ਉਹ ਲੇਡੀ ਤੇ ਉਹ ਬੰਦਾ ਉਹਨਾਂ ਨਾਲ, ਬਾਬਾ ਜੀ ਨਾਲ ਗੱਲਾਂ ਕਰਨ ਲੱਗ ਪਿਆ ਜੀ ਵੀ ਤੁਸੀਂ ਜੋ ਸਾਨੂੰ ਯੰਤਰ ਦਿੱਤਾ ਸੀ ਉਹਦੇ ਨਾਲ ਸਾਡੇ ਕੰਮ ਪੂਰੇ ਹੋ ਗਏ, ਜੋ ਤੁਸੀਂ ਸਾਨੂੰ ਸਾਡਾ ਸਿਉਣਾ ਤੇ ਪੈਸੇ ਦੁੱਗਣੇ ਕੀਤੇ ਸੀ ਉਹਦੇ ਨਾਲ ਸਾਡਾ ਬਹੁਤ ਫਾਇਦਾ ਹੋਇਆ ਤੇ ਸਾਨੂੰ ਹੋਰ ਕਰਕੇ ਦਿਓ ਇਹ। ਤੇ ਨਾਲ ਨਾਲ ਹੀ ਪ੍ਰਦੀਪ ਕੁਮਾਰ ਜੀ ਨੂੰ ਵੀ ਦੱਸਣ ਲੱਗ ਪਏ ਵੀ ਬਾਬਾ ਜੀ ਬੜੇ ਕਰਨੀ ਵਾਲੇ ਆ, ਸਿਉਣਾ ਦੁੱਗਣਾ ਕਰ ਦਿੰਦੇ ਆ, ਪੈਸੇ ਦੁੱਗਣੇ ਕਰ ਦਿੰਦੇ ਆ। ਤੇ ਇਹ ਇਹਨਾਂ ਨੂੰ ਗੱਲਾਂ 'ਚ ਭਰਮਾ ਲਿਆ। ਉੱਥੇ ਦੋ ਅਖਬਾਰ ਦੇ ਉਹਨਾਂ ਨੇ ਟੁਕੜਿਆਂ 'ਚ ਆਪਦਾ ਵੀਹ ਹਜ਼ਾਰ ਰੁਪਇਆ ਵੀ ਰੱਖਤਾ, ਪ੍ਰਦੀਪ ਕੁਮਾਰ ਦੇ ਜਿਹੜੇ ਮੁੰਦਰੀਆਂ ਪਾਈਆਂ ਹੋਈਆਂ ਸੀ ਉਹ ਵੀ ਰੱਖਤੀਆਂ, ਦਸ ਹਜ਼ਾਰ ਰੁਪਇਆ ਵੀ ਇਹਨਾਂ ਤੋਂ ਲੈ ਕੇ ਉਹਦੇ 'ਚ ਰੱਖਤਾ। ਤੇ ਉਹ ਅਖਬਾਰ ਨੂੰ ਤਿੰਨ ਚਾਰ ਗੰਢਾਂ ਦੇ ਕੇ ਤੇ ਕਹਿੰਦੇ ਜੀ ਵੀ ਇਹ ਤੁਸੀਂ ਲੈ ਜਾਓ ਆਪਣੇ ਦਫ਼ਤਰ ਤੇ, ਪੰਜ ਵਜੇ ਤੋਂ ਪਹਿਲਾਂ ਨਹੀਂ ਖੁੱਲ੍ਹਣਾ। ਉਹਨਾਂ ਨੇ ਜਦੋਂ ਪੰਜ ਵਜੇ ਜਾ ਕੇ ਦੇਖਿਆ ਤੇ ਉਹਦੇ 'ਚ ਘਾਹ ਫੂਸ ਸੀਗਾ, ਨਾ ਪੈਸੇ ਨਾ ਸੋਨਾ। ਤੇ ਉਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਮੇਰੇ ਨਾਲ ਠੱਗੀ ਵੱਜ ਗਈ। ਉਹ ਪੁਲਿਸ ਕੋਲੇ ਆਏ ਤੇ ਅਸੀਂ ਇਹਦੇ ਤੇ ਮੁਕੱਦਮਾ ਨੰਬਰ ਇੱਕ ਸੌ ਉਨਤਾਲੀ ਅਧੀਨ ਧਾਰਾ ਤਿੰਨ ਸੌ ਅਠਾਰਾਂ ਚਾਰ ਤੇ ਇਕਾਹਠ ਦੋ ਬੀਐਨਐਸ ਦਰਜ ਕੀਤਾ। ਇਹਦੇ 'ਚ ਫਿਰ ਸਾਡੀ ਸੀਆਈਏ ਦੀ ਟੀਮ, ਸਾਡੇ ਲੋਕਲ ਐਸਐਚਓ ਸਾਹਿਬ ਦੀ ਟੀਮ, ਐਸਪੀਡੀ ਸਾਹਿਬ ਦੇ ਅੰਡਰ ਵੱਖਰੀਆਂ ਵੱਖਰੀਆਂ ਟੀਮਾਂ ਬਣਾ ਕੇ ਤੇ ਟੈਕਨੀਕਲ ਗਰਾਊਂਡਸ ਤੇ ਅਸੀਂ ਇਹਦਾ ਤਫਤੀਸ਼ ਕਰਨੀ ਸ਼ੁਰੂ ਕੀਤੀ ਤੇ ਇਹਦੇ 'ਚ ਚਾਰ ਟੋਟਲ ਦੋਸ਼ੀ ਗ੍ਰਿਫਤਾਰ ਹੋਏ ਆ, ਜਿਨ੍ਹਾਂ 'ਚੋਂ ਇੱਕ ਲੇਡੀ ਹੈ। ਇਹ ਇਹਨਾਂ ਦੇ ਨਾਮ ਹੈਗੇ ਦਲਵੀਰ ਸਿੰਘ, ਅਕਬਰ ਉਰਫ ਗਾਂਧੀ, ਦੀਪਕ ਉਰਫ ਜੋਗਿੰਦਰ ਤੇ ਰਾਣੀ ਪਤਨੀ ਰਾਜੂ। ਇਹ ਸਾਰੇ ਤਰਨਤਾਰਨ ਦੇ ਰਹਿਣ ਵਾਲੇ ਆ। ਇਹਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਹੁਣ ਇਹਨਾਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ।
ਇਹਨਾਂ ਦਾ ਪੁਰਾਣਾ ਰਿਕਾਰਡ ਵੀ ਹੈ ਜੀ, ਕ੍ਰਿਮੀਨਲ ਰਿਕਾਰਡ ਇਦਾਂ ਦੇ ਕੰਮ ਕਰਦੇ ਨੇ ਇਹ ਪਹਿਲਾਂ?
ਤਾਂ ਪਹਿਲਾਂ ਵੀ ਕਿਸੇ ਨਾਲ ਠੱਗੀ ਹੋਈ ਕਿ ਨਹੀਂ?
ਹਾਂਜੀ, ਇਹਨਾਂ ਦੇ ਰਿਕਾਰਡ ਦੀ ਖੋਜ ਕੀਤੀ ਜਾ ਰਹੀ ਹੈ। ਬਾਕੀ ਸਾਰਾ ਤਫਤੀਸ਼ ਦਾ ਪਾਰਟ ਹੈ, ਜੋ ਜੋ ਚੀਜ਼ਾਂ ਸਾਹਮਣੇ ਆਉਣਗੀਆਂ ਤੁਹਾਨੂੰ ਦੱਸਿਆ ਜਾਊਗਾ।
ਜਿਹੜਾ ਸੋਨਾ ਸੀ ਸਰ, ਜਿਹੜਾ ਸੋਨਾ ਤੇ ਅਹ, ਨਗਦ ਤੇ ਨਗਦੀ ਸੀ?
ਇੱਕ ਇੱਕ ਕਰਕੇ। ਹਾਂਜੀ, ਇਹਨਾਂ ਇਹ ਸਾਰੇ ਨਸ਼ਾ ਕਰਨ ਦੇ ਆਦੀ ਹੈ ਤੇ ਇਹਨਾਂ ਨੇ ਸੋਨਾ ਤੇ ਪੈਸੇ ਅੱਗੇ ਨਸ਼ੇ 'ਚ ਹੀ ਖੁਰਦ-ਬੁਰਦ ਕਰਤੇ ਹੈ, ਜਿਹਦੇ 'ਚ ਦੋ ਸੌ ਅਠੱਤੀ ਬੀਐਨਐਸ ਦਾ ਵਾਧਾ ਕੀਤਾ ਗਿਆ। ਹੁਣ ਜਿੰਨਾ ਕੁ ਤੁਹਾਨੂੰ ਮੈਂ ਤਫਤੀਸ਼ ਦਾ ਪਾਰਟ ਦੱਸ ਸਕਦਾ, ਓਨਾ ਕੁ ਦੱਸਿਆ ਜਾਂਦਾ। ਜੋ ਇਹ 'ਚ ਹੋਰ ਗ੍ਰਿਫਤਾਰੀਆਂ ਹੋਣਗੀਆਂ, ਤੁਹਾਨੂੰ ਫਿਰ ਦੱਸਿਆ ਜਾਊਗਾ ਇਸ ਬਾਰੇ। ਹਾਂਜੀ, ਬਾਬਾ ਫੜਿਆ ਗਿਆ।
ਨਹੀਂ, ਅੱਗੇ ਕਿਸੇ ਨੇ ਸੋਨਾ ਵੇਚਿਆ ਵੀ ਹੋਊਗਾ ਜੀ?
ਉਹ ਤੁਹਾਨੂੰ ਦੱਸ ਰਿਹਾ ਨੇ ਵੀ ਤਫਤੀਸ਼ ਦਾ ਪਾਰਟ ਹੈ ਜੀ, ਹੁਣ ਆਪਾਂ ਪਬਲਿਕ ਨਹੀਂ ਕਰ ਸਕਦੇ ਇਹ ਗੱਲ।
ਅੱਗੇ ਵੀ ਤਾਂ ਕਦੇ ਖੰਨੇ ਵਿੱਚ ਆਇਆ?
ਸਰ, ਜਿਹੜੇ ਦੋ ਮੋਟਰ ਜਿਹੜੇ ਦੋ ਮੋਟਰ ਫੜੇ ਨੇ, ਉਹ ਇਹਨਾਂ ਦੇ ਆਪਣੇ ਨੇ ਚੋਰੀ ਦੇ ਵੀ?
ਨਹੀਂ ਜੀ, ਉਹ ਮੋਟਰਸਾਈਕਲ, ਇੱਕ ਦਾ ਮੋਟਰਸਾਈਕਲ ਦਾ ਨੰਬਰ ਹੈਗਾ ਪੀਬੀ ਨੌ ਆਰ ਅਠਤਾਲੀ ਨੱਬੇ, ਦੂਜੇ ਦਾ ਸੀਟੀ ਹੰਡਰਡ ਹੈ ਜਿਹੜਾ, ਉਹਦਾ ਹਜੇ ਨੰਬਰ ਨਹੀਂ ਮਿਲਿਆ।
ਇਹ ਸਾਰੇ ਤਰਨਤਾਰਨ ਜ਼ਿਲ੍ਹੇ ਦੇ ਰਹਿਣ ਵਾਲੇ ਨੇ ਜੀ?
ਤੇ ਸਰ, ਅੱਗੇ ਵੀ ਕਦੇ ਖੰਨੇ ਦੇ ਵਿੱਚ ਆਇਆ?
ਚਾਰੇ ਤਰਨਤਾਰਨ ਦੇ ਰਹਿਣ ਵਾਲੇ।
ਪਿਛੋਕੜ ਕੀ ਆ?
ਪਿਛੋਕੜ ਦਾ ਹਜੇ ਇਹਨਾਂ ਦਾ ਪਤਾ ਕੀਤਾ ਜਾ ਰਿਹਾ ਜੀ। ਇਹਨਾਂ ਦੇ ਪਹਿਲਾਂ ਵੀ ਪਰਚੇ ਜ਼ਰੂਰ ਦਰ- ਦਰਜ ਹੋਣਗੇ।
ਕੋਈ ਤਾਂ ਕ੍ਰਿਮੀਨਲ ਐਕਟੀਵਿਟੀ ਕੋਈ ਹੋਵੇ ਨਹੀਂ ਦੀ?
ਉਹੀ ਤੁਹਾਨੂੰ ਦੱਸ ਰਿਹਾ ਵੀ ਤਫਤੀਸ਼ ਦਾ ਪਾਰਟ ਹੈ, ਜਿਵੇਂ ਜਿਵੇਂ ਸਾਡੇ ਸਾਹਮਣੇ ਆਊਗਾ ਤੁਹਾਨੂੰ ਦੱਸਿਆ ਜਾਊਗਾ।
ਠੀਕ ਹੈ।
ਧੰਨਵਾਦ ਜੀ।
ਉਹਨਾਂ ਦਾ ਵੀ ਕਰਵਾ ਦਿਓ।
ਜਾਂ ਤਾਂ ਆਈ ਹੈ ਜਾਂ ਗਈ। ਆਈ ਹੋਣੀ ਹੈ।
ਆਹੀ ਹੈ ਜਿਹੜਾ
ਅੱਜ ਕੱਟ ਸੀਗਾ, ਤਿੰਨ ਦਿਨ ਤਿੰਨ ਦਿਨ ਲੱਗਣਾ, ਤਿੰਨ ਦਿਨ ਲਗਾਤਾਰ।
ਕਿੰਨੇ ਤੋਂ ਕਿੰਨੇ?
ਦੋ ਘੰਟੇ ਲੱਗੇ।
ਦਸ ਵਜੇ, ਅੱਠ ਵਜੇ ਤੋਂ ਦਸ ਵਜੇ ਤੱਕ ਤੇ।
ਫੋਟੋ ਲੈ ਲਈ ਇੱਕ।
ਦੇਖਿਓ ਸਰ।
ਇੱਕ ਮਿੰਟ, ਇੱਕ ਮਿੰਟ ਮਨਜੀਤ, ਇੱਕ ਮਿੰਟ।
ਤੁਹਾਡਾ ਕੈਮਰੇ ਵਾਲਾ ਕਿੱਦਾਂ ਗਿਆ?
ਮਨਜੀਤ, ਇੱਕ ਮਿੰਟ।
ਤੁਹਾਡਾ ਕੈਮਰੇ ਵਾਲਾ।
ਮਨਜੀਤ, ਇੱਕ ਮਿੰਟ, ਕੋਈ ਕੋਈ।